ਵਿਧਾਨ ਸਭਾ ਦੇ ਇੰਚਾਰਜ ਹੋਣ ਦੇ ਨਾਤੇ ਮੈਂ ਸਰਕਾਰ ਨੂੰ ਇਹ ਚੇਤਾਵਨੀ ਦੇਣਾ ਚਾਹੁੰਦਾ ਹਾਂ ਕਿ ਸਰਕਾਰ ਫੈਕਟਰੀਆਂ ਦੇ ਵਿੱਚ ਜਾ ਕੇ ਸਰਵੇ ਕਰੇ ਵੀ ਕਿੰਨੇ ਕੱਚੇ ਤੇ ਕਿੰਨੇ ਪੱਕੇ, ਕਿੰਨੇ ਪੰਜਾਬੀ, ਕਿੰਨੇ ਪ੍ਰਵਾਸੀ। ਇਹ ਸਰਕਾਰ ਫੈਕਟਰੀ ਸ਼ਾਹੀ ਜਿਹੜੀ ਹੈਗੀ ਧੱਕਾ ਕਰ ਰਹੀ ਆ ਵਰਕਰਾਂ ਦੇ ਨਾਲ ਔਰ ਵਰਕਰਾਂ ਦਾ ਵੱਡੇ ਲੈਵਲ ਤੇ ਸ਼ੋਸ਼ਣ ਕਰ ਰਹੀ ਹੈ। ਇਹ ਜਿਹੜੀ ਘਟਨਾ ਹੋਈ ਹੈ, ਇਹ ਘਟਨਾ ਇਹਦੀ ਜਿੰਨੀ ਨਿੰਦਿਆ ਕੀਤੀ ਜਾਵੇ ਉਹ ਥੋੜ੍ਹੀ ਹੈ ਔਰ ਬਹੁਜਨ ਸਮਾਜ ਪਾਰਟੀ ਇਹਨੂੰ ਹਲਕੇ 'ਚ ਨਹੀਂ ਲਏਗੀ। ਬਹੁਜਨ ਸਮਾਜ ਪਾਰਟੀ ਅਗਰ ਲੋੜ ਪਈ ਤਾਂ ਇਹਦੇ ਲਈ ਅੰਦੋਲਨ ਵੀ ਸ਼ੁਰੂ ਕਰੇਗੀ ਪੰਜਾਬ ਦੇ ਅੰਦਰ।
ਔਰ ਜਿਹੜੀ ਇਹ ਘਟਨਾ ਅ, ਵਾਪਰੀ ਆ, ਇਹ ਜਦੋਂ ਸਾਡੇ ਅ, ਪੰਜਾਬ ਦੇ ਪ੍ਰਧਾਨ ਮਾਨ- ਮਾਨਯੋਗ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਨੂੰ ਪਤਾ ਲੱਗਿਆ, ਉਹਨਾਂ ਨੇ ਸਾਨੂੰ ਫੌਰਨ ਫੋਨ ਕੀਤਾ ਔਰ ਉਹਨਾਂ ਨੇ ਕਿਹਾ ਵੀ ਇਸ ਤੇ ਐਕਸ਼ਨ ਲਿਆ ਜਾਵੇ। ਤਾਂ ਅੱਜ ਸਾਡੀ ਪੂਰੀ ਲੀਡਰਸ਼ਿਪ ਲੁਧਿਆਣੇ ਜ਼ਿਲ੍ਹੇ ਦੀ ਇਹ ਆਪਣੇ ਥਾਣੇ ਦੇ ਅ, ਸਾਹਮਣੇ ਮੌਜੂਦ ਆ ਔਰ ਉਹਨਾਂ ਅ, ਬੇਟੀਆਂ ਨੂੰ ਇਨਸਾਫ ਦਿਵਾਉਣ ਲਈ, ਕਿਉਂਕਿ ਇਹ ਬਹੁਜਨ ਸਮਾਜ ਪਾਰਟੀ ਦਾ ਨਾਅਰਾ ਹੈ ਕਿ ਨਾਰੀ ਕੇ ਸਨਮਾਨ ਮੇਂ ਬੀਐਸਪੀ ਮੈਦਾਨ ਮੇਂ।
ਸਰ, ਕੀ ਨਾਮ ਆ ਜੀ?
ਮੈਂ ਬਲਵਿੰਦਰ ਸਿੰਘ ਜੱਸੀ, ਸਿਟੀ ਪ੍ਰਧਾਨ, ਬਹੁਜਨ ਸਮਾਜ ਪਾਰਟੀ ਲੁਧਿਆਣਾ। ਸਭ ਤੋਂ ਪਹਿਲਾਂ ਤਾਂ ਆਪ ਸਭ ਚੈਨਲਾਂ ਦਾ ਬਹੁਤ ਬਹੁਤ ਧੰਨਵਾਦ ਹੈ, ਡੀਡੀ ਵਾਲਿਆਂ ਦਾ ਔਰ ਡ੍ਰੀਮ ਬੇਗਮਪੁਰ ਚੈਨਲ ਤੋਂ, ਜਿਨ੍ਹਾਂ ਨੇ
ਥਾਣਾ ਬਸਤੀ ਵਿੱਚ ਪਹੁੰਚੇ ਹੋ, ਕੀ ਮਾਮਲਾ ਕੀ ਹੈਗਾ ਵਾ?
ਮਾਮਲਾ ਇਸ ਤਰ੍ਹਾਂ ਜੀ, ਕੱਲ੍ਹ ਬਹਾਦਰ ਕੇ ਰੋਡ ਤੇ ਇੱਕ ਨੌਜਵਾਨ ਲੜਕੀਆਂ ਔਰ ਉਹਨਾਂ ਦੀ ਮਾਤਾ ਜੀ, ਪੂਰੇ ਪਰਿਵਾਰ ਨੂੰ ਫੈਕਟਰੀ ਦੇ ਮਾਲਕ ਨੇ, ਧਨਾਢ ਨੇ ਉਹਨਾਂ ਤੇ ਚੋਰੀ ਦਾ ਇਲਜ਼ਾਮ ਲਾ ਕੇ ਉਹਨਾਂ ਦਾ ਮੂੰਹ ਕਾਲਾ ਕਰਕੇ ਉਹਨਾਂ ਨੂੰ ਬਾਜ਼ਾਰਾਂ ਦੇ ਵਿੱਚ ਜਿਹੜਾ ਹੈਗਾ ਘੁਮਾਇਆ ਗਿਆ। ਔਰ ਅਸੀਂ ਉਸ ਰੋਸ ਦੇ ਵਿੱਚ ਕਿ ਨਾਰੀ ਦਾ ਜਿਹੜਾ ਅਪਮਾਨ ਹੈ, ਦੇਸ਼ ਦੇ ਅੰਦਰ ਨਾਅਰਾ ਲਗਾਇਆ ਜਾਂਦਾ ਵੀ ਬੇਟੀ ਬਚਾਓ ਤੇ ਬੇਟੀ ਪੜ੍ਹਾਓ, ਅੱਜ ਇਹ ਸਰਕਾਰ ਸੁੱਤੀ ਪਈ ਆ। ਜਿਨ੍ਹਾਂ ਨੌਜਵਾਨ ਲੜਕੀਆਂ ਦਾ ਅੱਜ ਕੈਰੀਅਰ ਹੀ ਖਰਾਬ ਕਰਕੇ ਰੱਖਤਾ, ਉਹਨਾਂ ਦਾ ਫਿਊਚਰ ਖਰਾਬ ਹੋ ਗਿਆ ਲੜਕੀਆਂ ਦਾ, ਔਰ ਉਸ ਫੈਕਟਰੀ ਦੇ ਮਾਲਕ ਵੱਲੋਂ ਕੋਈ ਵੀ ਜਿਹੜੀ ਆ ਚੋਰੀ ਦੀ ਕੰਪਲੇਂਟ ਥਾਣਾ ਬਸਤੀ ਜੋਧੇਵਾਲ ਨਹੀਂ ਕਰਵਾਈ ਗਈ। ਉਹਨਾਂ ਨੇ ਆਪਣਾ ਹੀ ਕਾਨੂੰਨ ਬਣਾ ਕੇ ਉਹ ਨੌਜਵਾਨ ਲੜਕੀਆਂ ਦਾ ਮੂੰਹ ਕਾਲਾ ਕਰਕੇ ਤੇ ਉਸ ਏਰੀਆ ਦੇ ਵਿੱਚ ਘੁਮਾਇਆ ਗਿਆ। ਇਸ ਰੋਸ ਦੇ ਵਿੱਚ ਸਾਡੇ ਸੂਬਾ ਪ੍ਰਧਾਨ ਮਾਨਯੋਗ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਜਦੋਂ ਉਹਨਾਂ ਨੇ ਇਹ ਵੀਡੀਓ ਦੇਖੀ ਤਾਂ ਇੱਕਦਮ ਉਹਨਾਂ ਨੇ ਰੋਸ ਪ੍ਰਗਟਾਉਂਦਿਆਂ ਹੋਇਆਂ ਫੈਕਟਰੀ ਦੇ ਮਾਲਕਾਂ ਤੇ ਤੁਰੰਤ ਪਰਚਾ ਦਰਜ ਕਰਾਉਣ ਵਾਸਤੇ ਜ਼ਿਲ੍ਹਾ ਲੁਧਿਆਣਾ ਦੀ ਸਮੁੱਚੀ ਲੀਡਰਸ਼ਿਪ ਔਰ ਸਾਡੇ ਸਟੇਟ ਦੇ ਜਨਰਲ ਸੈਕਟਰੀ ਮਾਨਯੋਗ ਸ਼੍ਰੀ ਬਲਵਿੰਦਰ ਸਿੰਘ ਬਿੱਟਾ ਜੀ, ਦਿਹਾਤੀ ਪ੍ਰਧਾਨ ਬੂਟਾ ਸਿੰਘ ਸੰਗੋਵਾਲ, ਸਾਡੀ ਸਮੁੱਚੀ ਜ਼ਿਲ੍ਹੇ ਦੀ ਲੀਡਰਸ਼ਿਪ ਜਿਹੜੀ ਆ ਉਹ ਹਰਕਤ ਦੇ ਵਿੱਚ ਆਈ ਔਰ ਅਸੀਂ ਬਸਤੀ ਜੋਧੇਵਾਲ ਦਾ ਜਿਹੜਾ ਥਾਣਾ ਆ, ਅਸੀਂ ਉਹਦੇ ਇੰਚਾਰਜ ਸਾਹਿਬ ਮਾਨਯੋਗ ਐਸਐਚਓ ਸਾਹਿਬ ਨੂੰ ਅਸੀਂ ਮਿਲੇ ਔਰ ਉਹਨਾਂ ਨੂੰ ਕਿਹਾ ਵੀ ਤੁਸੀਂ ਮੁਕੱਦਮਾ ਦਰਜ ਕਰਤਾ। ਉਹਨਾਂ ਨੇ ਕਿਹਾ ਵੀ ਮੁਕੱਦਮਾ ਅਸੀਂ ਦਰਜ ਕਰ ਲਿਆ ਆ। ਅਸੀਂ ਉਹਨਾਂ ਤੇ ਦਬਾਅ ਬਣਾਇਆ ਵੀ ਜਿਹੜਾ ਮਾਲਕ ਆ, ਕਿਉਂਕਿ ਮਾਲਕ ਨੇ ਮਾਲਕ ਦੀ ਚੋਰੀ ਹੋਈ, ਮਾਲਕ ਦੀ ਚੋਰੀ ਤੋਂ ਬਾਅਦ ਉਹਨੇ ਵਰਕਰਾਂ ਨੂੰ ਹੀ ਕੁੱਟਮਾਰ ਕੀਤੀ ਔਰ ਵਰਕਰਾਂ ਨੂੰ ਹੀ ਜਿਹੜਾ ਹੈਗਾ ਪਰਚਾ ਦਰਜ ਕਰਵਾ ਕੇ ਅੰਦਰ ਕਰਵਾਤਾ, ਮਾਲਕ ਤਾਂ ਫ੍ਰੀ ਬੈਠਾ। ਇਸ ਕਰਕੇ ਅਸੀਂ ਬਹੁਜਨ ਸਮਾਜ ਪਾਰਟੀ ਦੀ ਸਾਡੀ ਸਮੁੱਚੀ ਜਿਹੜੀ ਲੀਡਰਸ਼ਿਪ ਆ ਉਹ ਮੰਗ ਕਰਦੀ ਆ ਕਿ ਜਿਹੜਾ ਫੈਕਟਰੀ ਦਾ ਧਨਾਢ ਮਾਲਕ ਆ, ਬੇਗੁਨਾਹ ਹੋ ਗਿਆ ਜੋ ਬਾਹਰ ਬੈਠਾ, ਤੁਰੰਤ ਜਿਹੜਾ ਹੈਗਾ ਐਸਐਚਓ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਉਹਨਾਂ ਨੂੰ ਅਰੈਸਟ ਪਾ ਕੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਿਆ ਜਾਵੇ। ਬਹੁਜਨ ਜਿਹੜੀ ਸਮਾਜ ਪਾਰਟੀ ਆ ਉਹ ਪਰਿਵਾਰ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਇਨਸਾਫ ਦਿਵਾਉਣ ਵਾਸਤੇ ਖੜੀ ਆ।
ਮੈਂ Balwinder Singh Bitta, state general secretary, Bahujan Samaj party Punjab. ਸਾਡੇ ਧਿਆਨ 'ਚ ਜਦੋਂ ਗੱਲ ਆਈ, ਰਾਤੀ ਧਿਆਨ 'ਚ ਮੇਰੇ ਗੱਲ ਆਈ, ਮਾਨਯੋਗ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਨੇ ਜਦੋਂ ਰਾਤੀ ਸਾਢੇ ਗਿਆਰਾਂ ਵਜੇ ਮੈਨੂੰ ਫੋਨ ਕਰਕੇ ਦੱਸੀ ਸਾਰੀ ਗੱਲ, ਉਦ ਤੱਕ ਮੇਰੀ ਨੌਲੇਜ ਦੇ ਵਿੱਚ ਇਹ ਗੱਲ ਬਿਲਕੁਲ ਨਹੀਂ ਸੀ। ਜਦੋਂ ਮੇਰੀ ਨੌਲੇਜ 'ਚ ਆਈ, ਉਸੇ ਵੇਲੇ ਮੈਂ ਆਪਣੀ ਜ਼ਿਲ੍ਹੇ ਦੀ ਟੀਮ ਨਾਲ, ਸਮੁੱਚੀ ਲੀਡਰਸ਼ਿਪ ਨਾਲ ਗੱਲ ਕੀਤੀ। ਗੱਲ ਕਰਨ ਤੋਂ ਬਾਅਦ ਅਸੀਂ ਅੱਜ ਬਸਤੀ ਜੋਧੇਵਾਲ ਥਾਣੇ ਦੇ ਵਿੱਚ ਆਏ, ਮਾਨਯੋਗ ਐਸਐਚਓ ਸਾਹਿਬ ਨੂੰ ਮਿਲੇ ਔਰ ਉੱਚ ਅਧਿਕਾਰੀਆਂ ਨਾਲ ਵੀ ਫੋਨ ਤੇ ਗੱਲ ਹੋਈ ਔਰ ਉਹਨਾਂ ਨੇ ਕਿਹਾ ਵੀ ਐਫ ਆਈ ਆਰ ਆ ਜਿਹੜੀ ਉਹ ਦਰਜ ਕਰ ਦਿੱਤੀ ਗਈ ਆ ਔਰ ਦੋ ਬੰਦੇ ਜਿਹੜੇ ਅਸੀਂ ਫੜ ਲਏ ਆ, ਜਿਹੜੇ ਸੀਸੀ ਕੈਮਰੇ ਦੀ ਉਹ ਉਹਦੇ ਵਿੱਚ ਆਏ ਆ, ਇੱਕ ਮੈਨੇਜਰ ਜਿਹੜਾ ਫੈਕਟਰੀ ਦਾ ਮੈਨੇਜਰ ਆ ਤੇ ਇੱਕ ਹੋਰ ਉਹਨਾਂ ਦਾ ਕਰਿੰਦਾ ਉਹ ਫੜਿਆ ਆ ਤੇ ਜਿਹੜਾ ਮਾਲਕ ਹੈ, ਮਾਲਕ ਫਰਾਰ ਹੈ। ਮੈਂ ਇੱਥੇ ਇਹ ਗੱਲ ਮੈਂ ਸਮਝਦਾ ਵੀ ਇੱਥੇ ਜਿਹੜਾ ਮਾਲਕ ਫਰਾਰ ਆ, ਜਦੋਂ ਮੌਕੇ ਤੇ ਪੁਲਿਸ ਉਸ ਵੇਲੇ ਪਹੁੰਚੀ ਆ ਤੇ ਮੌਕੇ ਤੇ ਮਾਲਕ ਮੌਜੂ- ਮੌਜੂਦ ਸੀਗਾ, ਵੀ ਮੌਕੇ ਤੋਂ ਮਾਲਕ ਕਿੱਦਾਂ ਭੱਜ ਗਿਆ? ਇੱਥੇ ਕੋਈ ਨਾ ਕੋਈ ਇੱਦਾਂ ਦੀ ਗੱਲ ਹੈ ਜਿਹਦੀ ਜਿਹੜੀ ਸ਼ੱਕ ਦੇ ਦਾਇਰੇ ਦੇ ਵਿੱਚ ਆ ਵੀ ਸ਼ਾਇਦ ਉਹ ਉਹ- ਉਹਦੇ ਉਹਦੇ ਤੇ ਉਹਦੀ ਪਿੱਠ ਤੇ ਸਰਕਾਰ ਹੋਵੇ, ਸਰਕਾਰ ਦੇ ਨੁਮਾਇੰਦੇ ਹੋਣ। ਇਸ ਕਰਕੇ ਜਿੱਥੇ ਮੈਂ ਤਾਂ ਬਹੁਜਨ ਸਮਾਜ ਪਾਰਟੀ ਵੱਲੋਂ ਪੂਰਨ ਤੌਰ ਤੇ ਮਲ- ਮੰਗ ਕਰਦਾ ਵੀ ਜਿਹੜਾ ਮਾਲਕ ਹੈ, ਫੈਕਟਰੀ ਦਾ ਮਾਲਕ ਹੈ, ਉਹਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਉਹਨੂੰ ਸਲਾਖਾਂ ਦੇ ਅੰਦਰ, ਕਿਉਂਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ ਸਭ ਤੋਂ ਪਹਿਲਾਂ ਔਰਤ ਨੂੰ ਮਾਣ ਸਤਿਕਾਰ ਦਿੱਤਾ।
ਔਰਤ ਨੂੰ ਮਾਣ ਸਤਿਕਾਰ ਦਿੱਤਾ। ਇਸ ਕਰਕੇ ਅਸੀਂ ਔਰਤ ਦਾ ਮਾਣ ਸਨਮਾਨ ਬਰਕਰਾਰ ਕਰਾਉਣ ਦੇ ਲਈ ਅੱਜ ਬਹੁਜਨ ਸਮਾਜ ਪਾਰਟੀ ਮੈਦਾਨ ਦੇ ਵਿੱਚ ਹੈ।
ਹੈਗਾ ਤੇ ਕਾਰਵਾਈ ਕੀ ਕੀਤੀ ਗਈ ਸਰ ਉਹਦੇ ਵਿੱਚ?
ਇੱਕ ਜੀ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵਾਇਰਲ ਹੋਈ ਸੀਗੀ, ਜਿਹਦੇ ਵਿੱਚ ਤਿੰਨ ਲੜਕੀਆਂ, ਇੱਕ ਉਹਨਾਂ ਦੀ ਜਿਹੜੀ ਹੈ ਰਿਲੇਟਿਵ ਅਤੇ ਇੱਕ ਲੜਕਾ, ਉਹਨਾਂ ਦੇ ਮੂੰਹ ਕਾਲੇ ਕਰਕੇ ਗਲੀਆਂ ਵਿੱਚ ਘੁਮਾਉਣ ਸੰਬੰਧੀ ਇਹ ਵੀਡੀਓ ਸੀ। ਉਹਦੇ ਉੱਤੇ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਮਾ ਮਾਨਯੋਗ ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਅਤੇ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਅਸੀਂ ਪਹਿਲਾਂ ਤਾਂ ਏਰੀਆ ਜਿਹੜਾ ਉਹ ਆਇਡੈਂਟੀਫਾਈ ਕੀਤਾ। ਉਸ ਤੋਂ ਬਾਅਦ ਇਹ ਗੁਰੂਪ੍ਰੀਤ ਵਿਹਾਰ ਏਰੀਆ ਜਿਹੜਾ ਬਹਾਦਰ ਕੇ ਰੋਡ 'ਤੇ ਸਥਿਤ ਹੈ। ਇਹ ਜਿਹੜੀ ਫੈਕਟਰੀ ਹੈ, ਇਹ ਟਰੇਸ ਕਰਨ ਤੋਂ ਬਾਅਦ ਪਤਾ ਲੱਗਿਆ ਕਿ ਇਹ ਲੇਡੀਜ਼ ਗਾਰਮੈਂਟ ਆ ਜਿਹੜੇ ਉਹਦੀ ਉਹਦੀ ਫੈਕਟਰੀ ਹੈ, ਜਿੱਥੇ ਇਹ ਲੜਕੀਆਂ ਕੰਮ ਕਰਦੀਆਂ ਸੀ। ਇਹ ਉੱਥੇ ਪੰਜ ਕੁ ਮਹੀਨੇ ਤੋਂ ਕੰਮ ਕਰਦੀਆਂ ਸੀ। ਜਿਹੜੇ ਮਾਲਕ ਨੇ, ਉਹਨਾਂ ਦੇ ਮੁਤਾਬਕ ਤਾਂ ਵੀ ਇਹਨਾਂ ਨੇ ਕੋਈ ਚੋਰੀ ਵਗੈਰਾ ਕੀਤੀ ਸੀ, ਬਟ ਇਹ ਹੈ ਕਿ ਮਾਲਕਾਂ ਨੇ ਸਾਡੇ ਕੋਲ ਕੋਈ ਰਿਟਨ ਕੰਪਲੇਂਟ ਜਾਂ ਕੋਈ ਇੱਦਾਂ ਦੀ ਕੋਈ ਇਨਫੋਰਮੇਸ਼ਨ ਸਾਨੂੰ ਦਿੱਤੀ ਨਹੀਂ ਹੈ। ਬਟ ਉਹਨਾਂ ਨੇ ਕਾਨੂੰਨ ਨੂੰ ਆਪਣੇ ਹੱਥ ਦੇ ਵਿੱਚ ਲੈਤਾ। ਉਹਨਾਂ ਦੇ ਜਿਹੜੇ ਮੂੰਹ ਕਾਲੇ ਕੀਤੇ ਗਏ ਲੜਕੀਆਂ ਦੇ ਅਤੇ ਉਹਨਾਂ ਨੂੰ ਗਲੀਆਂ ਦੇ ਵਿੱਚ ਘੁਮਾ ਕੇ ਉਹਨਾਂ ਦੇ ਗਲ ਦੇ ਵਿੱਚ ਟੈਗ ਪਾਏ ਗਏ ਵੀ ਇਹਨਾਂ ਨੇ ਚੋਰੀ ਕੀਤੀ ਆ, ਉਹਨਾਂ ਨੂੰ ਬੇਇੱਜ਼ਤ ਕੀਤਾ ਗਿਆ। ਜਿਸ ਸੰਬੰਧ ਦੇ ਵਿੱਚ ਅਸੀਂ ਐਫ ਆਈ ਆਰ ਰਜਿਸਟਰ ਕਰਕੇ ਅਤੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ, ਉਹਨਾਂ ਦੇ ਵਿੱਚੋਂ ਤਿੰਨ ਦੋਸ਼ੀ ਹੈ, ਦੋ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕਰ ਚੁੱਕੇ ਹਾਂ ਜੀ।
ਜੀ, ਤੇ ਸਰ ਇਸ ਮੈਟਰ ਵਿੱਚ ਕੋਈ ਲੜਕੀ ਦਾ ਕੋਈ ਵਿਆਹ ਵੀ ਰੱਖਿਆ ਗਿਆ ਸੀ, ਜਿਹੜੀ ਕੁੜੀਆਂ ਦੇ ਵਗੈਰਾ ਮੂੰਹ ਕਾਲੇ ਕੀਤੇ ਹੋਏ ਸੀ, ਇਹਨਾਂ 'ਚ ਕੁਛ ਹੈਗਾ?
ਇਹ ਗੱਲ ਹਾਲੇ ਸਾਹਮਣੇ ਨਹੀਂ ਆਈ, ਸਾਡੀ ਤਫਤੀਸ਼ ਹਾਲੇ ਜਾਰੀ ਹੈ, ਫਿਰ ਇਹਦੇ ਬਾਰੇ ਦੱਸਾਂਗੇ ਜੀ ਬਾਅਦ ਵਿੱਚ।
ਜਿਹੜੇ ਮਾਲਕ ਵੱਲੋਂ ਕਹਿ ਰਹੇ ਚੋਰੀ ਕੀਤੀ ਗਈ, ਕੋਈ ਸਾਬਤ ਹੋਇਆ ਸਰ ਉਹਦੇ?
ਨਹੀਂ ਜੀ, ਸਾਡੇ ਕੋਲ ਇਹੋ ਜਿਹੀ ਕੋਈ ਚੀਜ਼ ਸਾਬਤ ਨਹੀਂ ਹੋਈ।
ਜਿਹੜੇ ਐਲੀਗੇਸ਼ਨ ਲਾ ਰਹੇ ਹੋ?
ਹਾਂਜੀ, ਉਹ ਉਹਨਾਂ ਦੇ ਐਲੀਗੇਸ਼ਨਾਂ ਮੁਤਾਬਕ ਹੀ ਹੈ।
ਠੀਕ ਹੈ ਸਰ।
ਧੰਨਵਾਦ।